ਗੜੀ ਤਿਰੰਗਾ ਯਾਤਰਾ ਖੜੀ ਜਾ ਰਹੀ ਹੈਗੀ ਗਾਹ ਜੀ ਜਾਕੀ ਯਹਾਰਾ ਇਹ ਹਾਲਾਤ ਕਿਉਂ ਪੈਦਾ ਹੋਏ ਜਦੋਂ ਐਲ ਕੰਪਨੀ ਇਸ ਪ੍ਰੋਜੈਕਟ ਤੋਂ ਬਾਅਦ ਇਹ ਹਾਲਾਤ ਬਣਿਆ ਔਰ ਆਪਰੇਸ਼ਨ ਸੰਦੂਰ ਦੀ ਜਿਹੜੀ ਕਾਮਯਾਬੀ ਹੋਈ ਆ ਇਹਦੇ ਵਿੱਚ ਜਿਹੜਾ ਬਹੁਤ ਵੱਡਾ ਅਪਰ ਹੈਂਡ ਸਾਡੀਆਂ ਸਨਾਮਾਂ ਦਾ ਭਾਰਤੀ ਫੌਜ ਦਾ ਭਾਰਤ ਦੀ ਲੀਡਰਸ਼ਿਪ ਦਾ ਪੋਲੀਟੀਕਲ ਲੀਡਰਸ਼ਿਪ ਦਾ ਇੱਕ ਬਹੁਤ ਹੀ ਵੱਡਾ ਕੰਮ ਜਰਵੀ ਹੋਈ ਆ ਜਿਹੜਾ ਹਰ ਇੱਕ ਨਾਗਰਿਕਾ ਉਹਦਾ ਫਰਜ਼ ਬਣਦਾ ਕਿ ਉਹ ਦੇਸ਼ ਦੀ ਸੁਰੱਖਿਆ ਵਾਸਤੇ ਦੇਸ਼ ਦੀ ਅਖੰਡਤਾ ਵਾਸਤੇ ਇਕਤਾ ਵਾਸਤੇ ਯੋਗਦਾਨ ਪਾਵੇ ਅੱਜ ਅਕ੍ਰੋਸ ਪਾਰਟੀ ਲਾਈਨਸ ਸਾਰੇ ਧਾਰਮਿਕ ਰਾਜਨੀਤਿਕ ਔਰ ਸਮਾਜਿਕ ਹਾਲੇ ਸਮਾਜ ਦੇ ਚੰਗੇ ਕਾਰਜ ਕਰਨ ਵਾਲੇ ਉਸ ਵਕਟਰ ਸੱਜਣ ਲੋਕ ਬਹੁਤ ਚੰਗਾ ਕੰਮ ਕਰ ਰਹੇ ਆ ਦੇਸ਼ਪਤਰਿਆਂ ਦੀ ਸਾਰੀਆਂ ਦੇ ਉੱਤੇ ਕੰਮ ਕਰ ਰਹੇ ਆ ਉਹ ਆਾਰੇ ਕੱਠੇ ਉਹ ਕੇ ਚੰਗਾ ਯਾਤਰਾ ਕਰ ਰਹੇ ਆ ਬਹੁਤ ਹੀ ਮਾਣ ਵਾਲੀ ਗੱਲ ਹੈ ਔਰ ਇਹ ਸਾਰੇ ਸਾਰੇ ਸਾਡੇ ਅਸੀਂ ਦੇਖਣੇ ਉਹ ਧਾਰਮਿਕਾ ਕੋ ਸਾਡੇ ਸਮਾਜ ਉੱਪਰ ਸਾਡੇ ਸਾਰੇ ਸਤਕਾਰਯੋਗ ਸ਼ਖਸੀਅਤਾਂ ਇਹਨੇ ਪਰ ਤੋਂਾਰੇ ਆ ਮੈਂ ਸਾਰੇ ਆਇਆ ਆ ਨਾ ਉਹਨਾਂ ਯਾਤਰਾ ਦੇ ਵਿਚਾਲੇ ਹੋਗਾ ਜੋ ਦੇਸ਼ਿਤ ਹੈ ਔਰ ਜਿਹੜੂ ਇਸ ਤਰ੍ਹਾਂ ਦੇ ਸੁਭਾਗਮਾਨ ਜਿਹੜੇ ਨੇਚਰਲ ਸਪੇਟਾ ਉਹਦੇ ਦੀ ਗੱਟਾ ਹੁੰਦਾ ਇੱਕ ਦਾ ਮੈਸੇਜ ਆ ਬੜਾ ਕਿੰਨੀ ਤਰ੍ਹਾਂ ਤੁਹਾਨੂੰ ਪਹੁੰਚ ਜਾਂਦਾ ਸਾਡੇ ਮੈਂ ਬਹੁਤ ਸਾਰੇ ਸੱਜਣ ਆਇਆ ਮੈਂ ਜੀ ਆਖਦਾ ਤੁਹਾਨੂੰ ਵੀ ਜੀ ਆਖਦਾ ਤੁਸੀਂ ਇਹ ਗੱਲ ਨੂੰ ਇੱਕ ਵਧੀਆ ਮੈਸੇਜ ਆ ਉਹਨੂੰ ਜਿੰਨੇ ਤਿੱਕੇ ਨਾਲ ਅਤੇ ਆਤੀ ਕੇ ਨਾਲ ਲੋਕਾਂ ਤੱਕ ਜਾਏਗਾ ਇਹ ਇੱਕ ਅੰਚੀ ਦੇਸ਼ ਪ੍ਰੇਮ ਦੀ ਭਾਵਨਾ ਜਾਕੇਗੀ ਔਰ ਸਾਡਾ ਦੇਸ਼ ਸ਼ੋਰ ਤਕੀਆਂ ਕਰੇਗਾ ਔਰ ਦੁਨੀਆ ਦੇ ਉਤੇ ਸਾਨੂੰ ਬੜਾ ਗੌਰਵ ਜਿਵੇਂ ਮਿਲਿਆ ਅਜੇ ਤੱਕ ਮਿਲਦਾ ਹੈ ਠੀਕ ਸਮਾਂ ਦੇ ਬਖਸ਼ੀ ਹਾਂ ਅੱਜ ਕੈਮਰਿਆਂ ਦੇ ਕਰ ਲੈ ਗਏ ਹਾਂ ਸਾਡੀ ਬਹਾਨੀ ਅਜੇ ਤੱਕ ਨਤੰਗਾ ਯਾਤਰਾ ਕਰੀ ਗਾ ਸੈਨਿਕਾਂ ਦਾ ਸਮਾਂ ਇਹ ਤਿਰੰਗਾ ਯਾਤਰਾ ਜਿਹੜਾ ਪਾਕਿਸਤਾਨ ਦੀ ਘੋੜੀਆਂ ਲਵਾਈਆਂ ਇਹ ਉਸ ਦੀ ਖੁਸ਼ੀ ਹੈ ਜਿਹੜੇ ਸਾਡੀ ਆਰਮੀ ਨੌਜਵਾਨਾਂ ਨੇ ਪਾਕਿਸਤਾਨ ਦੇ ਦੰਦ ਕੱਟੇ ਕਿਤੇ ਜਿਸ ਦੇ ਵਿੱਚ ਟਰੰਪ ਨੂੰ ਆ ਕੇ ਵਿਚੋਲਗੀ ਕਰਨੀ ਪਈ ਔਰ ਜਿਸ ਦੇ ਨਾਲ ਸਿਰਸਪਾਇਡ ਪਾਕਿਸਤਾਨ ਨੇ ਕੀਤਾ ਇਹ ਉਸ ਦੀ ਖੁਸ਼ੀ ਦੇ ਵਿੱਚ ਸੀ ਅੱਜ ਮਾਨਜੋਗ ਜ਼ਿਲ੍ਹਾ ਪ੍ਰਧਾਨ ਨਿਹਾਰ ਸਿੰਘ ਪੱਟੀ ਦੀ ਰਹਿਨਮਾਨੀ ਤਲੇ ਅਸੀਂ ਤਿਰੰਗਾ ਯਾਤਰਾ ਕਰ ਰਹੇ ਹਾਂ ਔਰ ਪੂਰੇ ਵਰਲਡ ਦੇ ਵਿੱਚ ਇਹ ਤਿਰੰਗਾ ਯਾਤਰਾ ਦੀ ਚਰਚਾ ਹੋਣੀ ਹੈ ਕਿਉਂਕਿ ਇਹ ਸੇਂਤਾ ਦੀ ਧਰਤੀ ਹੈ ਬਾਬਾ ਜੋਰਾ ਸਿੰਘ ਬਾਬਾ ਫਤੇ ਸਿੰਘ ਦੀ ਧਰਤੀ ਨੂੰ ਮਾਨਜੋਗ ਨਿਰਿੰਦਰ ਮੋਦੀ ਨੇ ਬਹੁਤ ਵੱਡਾ ਮਾਨ ਦਿੱਤਾ ਇਸ ਮਾਨ ਦੇ ਵਿੱਚ ਸਾਡੇ ਜ਼ਿਲ੍ਹਾ ਪ੍ਰਧਾਨ ਦੀ ਬਹੁਤ ਵੱਡੀ ਮਿਹਨਤ ਐ ਸੇਵਾ ਇਸ ਕਰਕੇ ਸਾਰੇ ਰਲ ਕੇ ਅੱਪਾ ਯਾਤਰਾ ਨੂੰ ਕਾਮਯਾਬ ਕਰੀਏ ਭਾਰਤ ਮਾਤਾ ਕੀ ਜੈ ਜੈ ਹਿੰਦ ਜੈ ਹਿੰਦ ਜੀ ਜਿਹੜਾ ਕੋਪਰੇਸ਼ਨ ਸੂਨਧੂਰ ਇੱਕ ਅੱਜ ਦਾ ਉਪਰਾਲਾ ਕਿਵੇਂ ਦੇਖ ਰਹੇ ਹੋ ਆ ਜੈ ਹਿੰਦ ਜੈ ਭਾਰਤ ਸਤਿ ਸ੍ਰੀ ਅਕਾਲ ਅਸਲਾਮ ਅਲਿਕੁਮ ਜੈ ਸ਼੍ਰੀ ਰਾਮ ਤੇ ਹੋਰ ਕੋਈ ਤਰਮ ਰਹਿਤਾ ਨਹੀਂ ਗਿਆ ਐਨੀਵੇ ਅੱਜ ਜਿਹੜਾ ਜਿਹੜਾ ਉਪਰਾਲਾ ਸੀਗਾ ਇਹ ਪੋਲਿਟਿਕਸ ਤੋਂ ਹਟ ਕੇ ਇੱਕ ਨੈਸ਼ਨਲਿਜ਼ਮ ਵੱਲ ਬਹੁਤ ਵੱਡੀ ਇੱਕ ਮਾਰਗਦਰਸ਼ਨ ਸੀਗਾ ਜਿੱਥੇ ਸਾਰੇ ਬੰਦੇ ਸਾਰੇ ਐਕਸਰਵਿਸਮੈਨ ਗੈਲੈਂਟਰੀ ਬਾਡੀਜ਼ ਇਹ ਸਾਰੇ ਇਕੱਠੇ ਹੋਏ ਨੇ ਤਾਂ ਕਿ ਅਸੀਂ ਜਿਹੜਾ ਹੁਣ ਹਿੰਦੁਸਤਾਨ ਦੀ ਫੌਜ ਨੇ ਇੱਕ ਬਹੁਤ ਚੰਗਾ ਆਪਰੇਸ਼ਨ ਕਰਕੇ ਬੁੱਧੀ ਦੇ ਨਾਲ ਸੋਚ ਸਮਝ ਕੇ ਸਹਜੇ ਸਹਜੇ ਇਸ ਨੂੰ ਅੰਜਾਮ ਦਿੱਤਾ ਹੈ ਜਿਹਦਾ ਖਾਮਿਆਜ਼ਾ ਜਿਹੜਾ ਦੁਸ਼ਮਣ ਮੁਲਕ ਹੈ ਉਹਨੂੰ ਭਰਨਾ ਪਊਗਾ ਤੇ ਇਹ ਜਿਹੜਾ ਸੰਦੂਰ ਲਾਇਆ ਹੈ ਆਪਣੀ ਫੌਜ ਨੇ ਤੇ ਆਪਣੀ ਜਿਹੜੀ ਗਵਰਨਮੈਂਟ ਹੈਗੀ ਉਹਨਾਂ ਦੀ ਜਿਹੜੀ ਬਲੇਸਿੰਗਸ ਤੇ ਮਾਰਗਦਰਸ਼ਨ ਦੇ ਨਾਲ ਇਹ ਹੋਇਆ ਹੈ ਬਹੁਤ ਚੰਗਾ ਹੋਇਆ ਔਰ ਇਸ ਖਿੱਤੇ ਦੇ ਵਿੱਚ ਸਾਊਥ-ਈਸਟੇਸ਼ੀਆ ਦੇ ਵਿੱਚ ਤੇ ਵਰਲਡ ਦੇ ਵਿੱਚ ਇੰਡੀਆ ਇੱਕ ਅ ਮਿਲਟਰੀ ਐਂਡ ਇਕਨੋਮਿਕ ਪਾਵਰ ਬਣ ਗਈ ਹੈ ਔਰ ਇਹ ਦੋਵੀਂ ਤਕੜੀ ਹੋਊਗੀ ਤੇ ਅੱਜ ਦਾ ਜਿਹੜਾ ਉਪਰਾਲਾ ਹੈਗਾ ਇਹ ਸਾਡੀ ਸਿਵਲਿਅਨ ਬਰਾਦਰੀ ਨੇ ਸਾਡੀ ਫੌਜ ਨੂੰ ਸਲਾਮ ਕੀਤਾ ਔਰ ਅਸੀਂ ਐਕ ਸਰਵਿਸਮੈਨ ਜਿਹੜੇ ਵੈਟਰਨ ਹੈ ਅਸੀਂ ਆਪਣੇ ਜਿਹੜੇ ਹੁਣ ਫੌਜੀ ਨੇ ਉਹਨਾਂ ਨੂੰ ਸਲਾਮ ਕਰਦੇ ਆ ਥੈਂਕ ਯੂ ਵੈਰੀ ਗੁੱਡ ਮੇਰਾ ਨਾਮ ਕਨਾਲ ਅਮਨਦੀਪ ਸਿੰਘ ਸ਼ੇਰੇ ਗਰੇਵਾਲ ਸੇਨਾ ਮੈਡਲ ਗੈਲੈਂਟਰੀ ਹਾਂਜੀ ਅੱਜ ਫਤਿਹਗੜ੍ਹ ਸਾਹਿਬ ਦੇ ਗੇ ਤਿਰੰਗਾ ਯਾਤਰਾ ਕੱਢੀ ਗਈ ਜੋ ਕਿ ਪਾਕਿਸਤਾਨ ਦੇ ਵਿੱਚ ਮਿਸ਼ਨ ਸੰਧੂਰ ਦੇ ਸੰਬੰਧੀ ਫੌਜੀ ਸੈਨਿਕਾਂ ਦਾ ਸਨਮਾਨ ਕੀਤਾ ਗਿਆ ਜਿਹੜੇ ਰਿਟਾਇਰ ਫੌਜੀ ਨੇ ਅਤੇ ਵੱਡਾ ਪੁਰਾਣਾ ਕਰਕੇ ਜਿਹੜਾ ਪ੍ਰਧਾਨ ਦਰਦਾਰ ਸਿੰਘ ਪੱਟੀ ਵੱਲੋਂ ਅੱਜ ਤਿਰੰਗਾ ਯਾਤਰਾ ਅੱਜ ਵਿਸ਼ਾਲ ਜਿਹੜਾ ਤਿਰੰਗਾ ਮਾਰਚ ਸਾਡੇ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਵੱਲੋਂ ਜਿਹੜਾ ਕੱਢਿਆ ਗਿਆ ਜਿਹਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜਾ ਮਿਸ਼ਨ ਸੰਦੂਰ ਫਤਿਹ ਹੋਇਆ ਉਹਦੇ ਤਹਿਤ ਤਿਰੰਗਾ ਮਾਰਚ ਕੱਢਿਆ ਜਿਹੜਾ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਸਾਡੇ ਸਾਬਕਾ ਸੈਨਿਕ ਸਾਡੇ ਜਿਹੜੇ ਧਰਮ ਜਿਹੜੇ ਪ੍ਰਕਿਰਤੀਆਂ ਵਾਲੇ ਸਾਡੇ ਮਹਾਪੁਰਸ਼ ਔਰ ਸਾਰੇ ਜਿਹੜੇ ਜਿੱਥੇ ਬੰਦੀਆਂ ਰਲ ਕੇ ਉਹਨਾਂ ਦੇ ਸਹਿਯੋਗ ਨਾਲ ਤੇ ਰੰਗਾ ਮਾਰਚ ਜਿ ਕੱਢਿਆ ਜਿਹੜਾ ਕਿ ਵਿਸ਼ਾਲ ਰੂਪ ਧਾਰ ਗਿਆ ਬਹੁਤ ਬਹੁਤ ਨਜ਼ਰ ਧੰਨਵਾਦ ਜਿਹੜੀ ਸਾਰੀ ਸੰਗਤ ਆਈ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ